ਮਸ਼ਹੂਰ ਪੰਜਾਬੀ ਸਿੰਗਰ ਜੈਲੀ ਇੱਕ ਸ਼ੋਅ ਦੇ ਵਿੱਚ ਜਦੋਂ ਚਮਕੀਲੇ ਦੇ ਬਾਰੇ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਜਾਂਦਾ ਤੇ ਜੈਲੀ ਨੇ ਬੜਾ ਹੀ ਬੇਬਾਕੀ ਦੇ ਨਾਲ ਕਿਹਾ ਵੀ ਹਾਂ, ਬਿਲਕੁਲ ਅਮਰ ਸਿੰਘ ਚਮਕੀਲੇ ਵਰਗਾ ਕਲਾਕਾਰ ਨਹੀਂ ਕੋਈ ਹੋਇਆ ਤੇ ਮੈਂ ਆਪ ਬਹੁਤ ਸੁਣਦਾ ਹਾਂ ਚਮਕੀਲੇ ਨੂੰ। ਤੇ ਇਹ ਬਹੁਤ ਵੱਡੀ ਗੱਲ ਹੁੰਦੀ ਆ ਦੋਸਤੋ ਵੀ ਜਦੋਂ ਨਵੇਂ ਕਲਾਕਾਰ ਪੁਰਾਣੇ ਕਲਾਕਾਰਾਂ ਦੀਆਂ ਸਿਫਤਾਂ ਤੇ ਉਹਨਾਂ ਦੀ ਪ੍ਰਸ਼ੰਸਾ ਕਰਨ ਔਰ ਉਹ ਵੀ ਲਾਈਵ ਸ਼ੋਆਂ ਦੇ ਉੱਤੇ ਬੈਠ ਕੇ। ਤੇ ਜੈਲੀ ਨੇ ਇੱਕ ਗੱਲ ਇਹ ਵੀ ਕਹੀ ਵੀ ਵਾਕਈ ਮੈਂ ਮੰਨਦਾ ਹਾਂ ਕਿ ਚਮਕੀਲੇ ਵਰਗਾ ਕਲਾਕਾਰ ਨਹੀਂ ਕੋਈ ਬਣ ਸਕਦਾ, ਕਿਉਂਕਿ ਆ ਚਮਕੀਲੇ ਨੂੰ ਸਾਰੇ ਕਲਾਕਾਰ ਗਾਉਂਦੇ ਆ ਤੇ ਉਹਨੂੰ ਹਰ ਬੰਦਾ ਜਿਹੜਾ ਸਟੇਜ 'ਤੇ ਪ੍ਰੋਗਰਾਮ ਲਾਉਂਦਾ, ਉਹ ਚਮਕੀਲੇ ਦਾ ਗੀਤ ਜੇ ਨਹੀਂ ਗਾਉਂਦਾ ਤਾਂ ਉਹਦੀ ਸਟੇਜ ਸੰਪੂਰਨ ਨਹੀਂ ਹੁੰਦੀ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਵੀ ਚਮਕੀਲੇ ਦਾ ਬਣਿਆ ਹੋਇਆ ਆ। ਕੁਝ ਲੋਕ ਅੰਦਰੋਂ ਖਾਲੀ ਜ਼ਰੂਰ ਚਮਕੀਲੇ ਨੂੰ ਮਾੜਾ ਕਹਿ ਦਿੰਦੇ ਨੇ, ਪਰ ਜਿਹੜੀ ਗੱਲ ਹੈਗੀ ਆ ਚਮਕੀਲੇ ਦੀ ਗਾਇਕੀ ਔਰ ਚਮਕੀਲੇ ਦੀ ਲੋਕਪ੍ਰਿਅਤਾ, ਉਹ ਹਾਲੇ ਤੱਕ ਬਣੀ ਹੋਈ ਆ। ਤੁਸੀਂ ਆਪੇ ਦੋਸਤੋ ਲਾ ਲਓ, ਜੇ ਜੈਲੀ ਵਰਗੇ ਸਿੰਗਰ ਇਹ ਗੱਲ ਕਹਿ ਰਹੇ ਆ, ਹੈ ਨਾ, ਤੇ ਬਾਕੀ ਹੋਰ ਪੰਜਾਬ ਦੇ ਟੌਪ ਦੇ ਸਿੰਗਰ ਵੀ ਇਹੋ ਹੀ ਗੱਲ ਕਹਿੰਦੇ ਆ ਵੀ ਵਾਕਈ ਚਮਕੀਲਾ ਚਮਕੀਲਾ ਨਹੀਂ ਕੋਈ ਬਣ ਸਕਦਾ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਧੰਨਵਾਦ।